ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ Randeep Pandher। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਨੇ ਵਕਤ ਸਾਰਿਆਂ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਦੇ ਲਈ, ਪਰ ਜ਼ਿੰਦਗੀ ਨਹੀਂ ਮਿਲਦੀ ਦੁਬਾਰੇ ਵਕਤ ਨੂੰ ਬਦਲਣ ਦੇ ਲਈ। ਬਹੁਤ ਸਾਰੇ ਸੁਨੇਹੇ ਮੇਰੇ ਕੋਲ ਮੈਸੇਂਜਰ ਦੇ ਥਰੂ ਇਸ ਤਰ੍ਹਾਂ ਦੇ ਪਹੁੰਚੇ ਕਿ ਜਦੋਂ ਕੋਈ ਬਹੁਤ ਹੀ ਜ਼ਿਆਦਾ ਤੁਹਾਡਾ ਜਿਉਣਾ ਔਖਾ ਕਰ ਦੇਵੇ, ਉਦੋਂ ਕੀ ਕਰੀਏ। ਇਸ ਗੱਲਬਾਤ ਨੂੰ ਬਹੁਤ ਧਿਆਨ ਦੇ ਨਾਲ ਸੁਣਿਓ ਤੇ ਸਮਝਿਓ। ਮੈਂ ਤੁਹਾਡੇ ਨਾਲ ਨਾ ਕੁਝ ਐਵੇਂ ਦੀਆਂ ਘਟਨਾਵਾਂ ਸਾਂਝੀਆਂ ਕਰੂੰਗੀ ਇਸ ਗੱਲਬਾਤ ਦੇ ਵਿੱਚ, ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਲੱਗੂਗਾ ਵੀ ਤੁਹਾਡੀ ਜ਼ਿੰਦਗੀ ਤਾਂ ਬਹੁਤ ਸੌਖੀ ਹੈ। ਕਿਉਂਕਿ ਇੱਕ ਸਮਾਂ ਸੀ ਜਦੋਂ ਮੈਨੂੰ ਵੀ ਇਹੀ ਲੱਗਦਾ ਹੁੰਦਾ ਸੀ ਕਿ ਮੈਂ ਬਹੁਤ ਤੰਗ ਹਾਂ, ਕੋਈ ਮੈਨੂੰ ਬਹੁਤ ਤੰਗ ਕਰ ਰਿਹਾ ਹੈ ਤੇ ਮੈਂ ਤੰਗ ਹੋ ਰਹੀ ਸੀ। ਜੇ ਮੈਂ ਹੋ ਰਹੀ ਸੀ ਤਾਂ ਹੀ ਮੈਨੂੰ ਤੰਗ ਕੀਤਾ ਜਾ ਰਿਹਾ ਸੀ। ਤੁਸੀਂ ਹੋਣਾ ਬੰਦ ਕਰ ਦਿਓ। ਅਸੀਂ ਜਿਹੜੀ ਚੀਜ਼ ਤੋਂ ਜਿੰਨਾ ਦੂਰ ਭੱਜਦੇ ਹਾਂ ਨਾ, ਉਹ ਚੀਜ਼ ਓਨੀ ਹੀ ਸਾਡੇ ਅੰਦਰ ਡੂੰਘੀ ਲੱਥੀ ਹੁੰਦੀ ਹੈ। ਇਸ ਗੱਲ ਨੂੰ ਨਾ ਧਿਆਨ ਦੇ ਨਾਲ ਸੁਣਿਓ ਤੇ ਸਮਝਿਓ। ਮੈਂ ਕਿਹਾ ਕਿ ਅਸੀਂ ਜਿਹੜੀ ਚੀਜ਼ ਤੋਂ ਜਿੰਨਾ ਦੂਰ ਭੱਜਦੇ ਹਾਂ, ਉਹ ਚੀਜ਼ ਓਨੀ ਹੀ ਸਾਡੇ ਅੰਦਰ ਡੂੰਘੀ ਉਤਰੀ ਹੁੰਦੀ ਹੈ। ਮਤਲਬ ਸਾਡੇ ਮਨ ਦੇ ਵਿੱਚ, ਸਾਡੇ ਥਾਟ ਪ੍ਰੋਸੈਸ ਦੇ ਵਿੱਚ ਉਹੀ ਚੀਜ਼ ਚੱਲ ਰਹੀ ਹੁੰਦੀ ਹੈ। ਕਈ ਵਾਰ ਸਾਡੇ ਘਰ ਪਰਿਵਾਰ ਦੀਆਂ ਸਥਿਤੀਆਂ ਐਵੇਂ ਦੀਆਂ ਹੁੰਦੀਆਂ ਕਿ ਅਸੀਂ ਬਿਲਕੁਲ ਹੈਲਪਲੈਸ ਫੀਲ ਕਰਦੇ ਹਾਂ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ। ਬਹੁਤ ਸਮਾਂ ਪਹਿਲਾਂ ਨਾ ਮੇਰੇ ਡੈਡੀ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪੁੱਤ, ਤੇਰੀਆਂ ਸਮੱਸਿਆਵਾਂ ਤੇਰੀਆਂ ਹੀ ਰਹਿਣਗੀਆਂ, ਚਾਹੇ ਤੂੰ ਇਹਨੂੰ ਜਿਹਦੇ ਮਰਜ਼ੀ ਨਾਲ ਸਾਂਝੀਆਂ ਕਰ ਲੈ, ਇਹ ਤੇਰੀਆਂ ਨੇ, ਇਹ ਤੇਰੀਆਂ ਹੀ ਰਹਿਣਗੀਆਂ। ਉਸ ਦਿਨ ਤੋਂ ਮੈਂ ਕਦੇ ਆਪਣੀ ਜ਼ਿੰਦਗੀ ਪ੍ਰਤੀ, ਆਪਣੀਆਂ ਸਮੱਸਿਆਵਾਂ ਪ੍ਰਤੀ ਕਦੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਨੂੰ ਇਹ ਸਮਝ ਆ ਗਈ ਕਿ ਸੱਚਮੁੱਚ ਜਿਹੜੀਆਂ ਮੇਰੀਆਂ ਪ੍ਰੋਬਲਮਸ ਨੇ ਉਹ ਮੇਰੀਆਂ ਹੀ ਰਹਿਣਗੀਆਂ। ਸੇਮ ਇਸੇ ਤਰ੍ਹਾਂ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਉਹ ਤੁਹਾਡੀਆਂ ਹੀ ਰਹਿਣਗੀਆਂ। ਤੁਸੀਂ ਉਹਨਾਂ ਨੂੰ ਜਿਸ ਕਿਸੇ ਨਾਲ ਮਰਜ਼ੀ ਸਾਂਝੀਆਂ ਕਰ ਲਓ, ਕੋਈ ਦੂਜਾ ਤੁਹਾਡੀ ਥਾਂ ਤੇ ਖੜ ਕੇ ਤੁਹਾਡੀ ਸਿਚੁਏਸ਼ਨ ਨੂੰ ਸਮਝ ਹੀ ਨਹੀਂ ਸਕਦਾ। ਤਾਂ ਹੁਣ ਤੁਸੀਂ ਕੀ ਕਰਨਾ? ਤੁਸੀਂ ਆਪਣਾ ਧਿਆਨ ਹਟਾਉਣਾ ਉਸ ਚੀਜ਼ ਤੋਂ। ਦੇਖੋ, ਦੋ ਚੀਜ਼ਾਂ ਹੁੰਦੀਆਂ ਹਨਾ, ਵੀ ਜਾਂ ਤਾਂ ਤੁਸੀਂ ਮਤਲਬ ਕਹੋ ਵੀ ਨਹੀਂ, ਮੈਂ ਵੀ ਉਸੇ ਪੱਧਰ ਤੇ ਜਾਊਂਗਾ, ਮੈਂ ਵੀ ਉਂਝ ਹੀ ਗੱਲ ਕਰੂੰਗਾ, ਤੇ ਉਂਝ ਗੱਲ ਕਰਕੇ ਵੀ ਗੱਲਾਂ ਵਿਗੜਨੀਆਂ ਹੀ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਸਮਝਣ ਵਾਲਾ ਹੁੰਦਾ ਉਹ ਤਾਂ ਇਹ ਨੌਬਤ ਹੀ ਨਹੀਂ ਆਉਣ ਦਿੰਦਾ, ਉਹ ਤਾਂ ਸੁਧਰ ਜਾਂਦਾ। ਜਿਹਨੂੰ ਇਹ ਫਿਕਰ ਹੁੰਦੀ ਹੈ ਵੀ ਘਰ ਪਰਿਵਾਰ ਦਾ ਮਾਹੌਲ ਨਾ ਖਰਾਬ ਹੋਵੇ, ਹਨਾ। ਹੁਣ ਜੇ ਕੋਈ ਵੀ ਪਰਿਵਾਰਕ ਮੈਂਬਰ ਐਵੇਂ ਦਾ ਜਿਹਨੇ ਸਮਝਣਾ ਹੀ ਨਹੀਂ, ਜਿਹਨੇ ਸੁਧਰਨਾ ਹੀ ਨਹੀਂ, ਉਹਨੂੰ ਤਾਂ ਫਿਰ ਕੁਝ ਕਹਿਣਾ ਵੀ ਕੰਧ 'ਚ ਸਿਰ ਮਾਰਨ ਦੇ ਬਰਾਬਰ ਹੈ। ਉਹਨੂੰ ਫਿਰ ਤੁਸੀਂ ਛੱਡ ਦਿਓ। ਤੁਸੀਂ ਆਪਣਾ ਧਿਆਨ ਹੁਣ ਉਹਨਾਂ ਸਥਿਤੀਆਂ ਤੋਂ ਹਟਾਉਣਾ ਏ, ਕਿਉਂਕਿ ਦੇਖੋ ਤੁਸੀਂ, ਸਾਨੂੰ ਤੰਗ ਕੌਣ ਕਰਦਾ ਹਨਾ? ਜਿਹਦੀ ਅਸੀਂ ਪਰਵਾਹ ਕਰਦੇ ਹਾਂ, ਮਤਲਬ ਜਿਹਤੋਂ ਅਸੀਂ ਤੰਗ ਹੁੰਨੇ ਆ, ਸਾਨੂੰ ਉਹੀ ਤੰਗ ਕਰ ਸਕਦਾ। ਜੇ ਸੜਕ ਤੇ ਜਾਂਦੇ ਹੋਏ ਤੁਹਾਡੀ ਕਿਤੇ ਵੀ ਕਿਸੇ ਨਾਲ ਕੋਈ ਮੰਨ ਲਓ ਲੜਾਈ ਹੋ ਗਈ, ਟ੍ਰੈਫਿਕ ਦੇ ਵਿੱਚ ਕਈ ਵਾਰ ਕਿਸੇ ਨਾਲ ਬਹਿਸ ਹੋ ਜਾਂਦੀ ਹੈ, ਦੋ ਗੱਲਾਂ ਤੁਸੀਂ ਨੇ ਕਿਸੇ ਨੂੰ ਕਹਿਤੀਆਂ, ਦੋ ਗੱਲਾਂ ਕੋਈ ਤੁਹਾਨੂੰ ਕਹਿ ਗਿਆ, ਤੁਸੀਂ ਉਸ ਚੀਜ਼ ਨੂੰ ਕਿੰਨਾ ਕੁ ਚਿਰ ਆਪਣੇ ਮਨ ਤੇ ਲਾਉਂਦੇ ਹੋ? ਹਾਂ, ਉਸ ਟਾਈਮ ਤੁਹਾਡੇ ਤੇ ਥੋੜਾ ਜਿਹਾ ਅਸਰ ਥੋੜੇ ਸਮੇਂ ਲਈ ਹੁੰਦਾ, ਪਰ ਐਂ ਤਾਂ ਨਹੀਂ ਵੀ ਤੁਸੀਂ ਫਿਰ 15-20 ਦਿਨ, ਮਹੀਨਾ, 2 ਮਹੀਨੇ ਉਸੇ ਚੀਜ਼ ਬਾਰੇ ਸੋਚੀ ਜਾ ਰਹੇ ਹੋ, ਤੁਸੀਂ ਹਰ ਕਿਸੇ ਕੋਲ ਉਸੇ ਚੀਜ਼ ਬਾਰੇ ਗੱਲ ਕਰ ਰਹੇ ਹੋ, ਐਵੇਂ ਨਹੀਂ ਨਾ ਹੁੰਦਾ।
ਕਿਉਂਕਿ ਸਾਨੂੰ ਲੌਂਗ ਟਰਮ 'ਚ ਉਹੀ ਦੁਖੀ ਕਰ ਸਕਦਾ ਜਿਹੜਾ ਸਾਡਾ ਬਹੁਤ ਨਜ਼ਦੀਕੀ ਹੈ, ਜਿਹਨੂੰ ਅਸੀਂ ਇਹ ਹੱਕ ਦਿੱਤਾ ਹੋਇਆ ਵੀ ਤੂੰ ਸਾਨੂੰ ਕਰ ਸਕਦਾ। ਅਸੀਂ ਇੱਕੋ ਗੱਲ ਲਈ ਵਾਰ-ਵਾਰ ਖੁਸ਼ ਨਹੀਂ ਹੋ ਸਕਦੇ, ਇੱਕੋ ਚੀਜ਼ ਲਈ ਵਾਰ-ਵਾਰ ਅਸੀਂ ਫਿਰ ਰੋ ਵੀ ਨਹੀਂ ਸਕਦੇ। ਮਤਲਬ ਤੁਸੀਂ ਦੁਖੀ ਹੋ ਸਕਦੇ ਹੋ, ਪਰ ਦੂਜਾ ਕੋਈ ਤੁਹਾਡਾ ਦੁੱਖ ਵਾਰ-ਵਾਰ ਨਹੀਂ ਸੁਣੂਗਾ ਵੀ ਤੁਸੀਂ ਕਿਉਂ ਦੁਖੀ ਹੋ ਰਹੇ ਹੋ। ਦੇਖੋ, ਇੱਕ ਚੀਜ਼ ਜਿਹੜੀ ਮੰਨ ਲਓ ਫੋਰ ਐਗਜ਼ਾਮਪਲ, ਠੀਕ ਹੈ, ਮੈਂ ਇਹ ਜਿਹੜੇ ਸ਼ਬਦ ਵਰਤ ਰਹੀ ਹਾਂ, ਹੋ ਸਕਦਾ ਕਿ ਕਈਆਂ ਨੂੰ ਇਹ ਸ਼ਬਦ ਬੁਰੇ ਵੀ ਲੱਗਣ, ਹਨਾ, ਪਰ ਮੰਨ ਲਓ ਇੱਕ ਜਿਹੜਾ ਸੂਰ ਹੈ, ਉਹ ਤਾਂ ਪਹਿਲਾਂ ਹੀ ਗੰਦਗੀ ਦੇ ਵਿੱਚ ਲਿਬੜਿਆ ਹੋਇਆ, ਠੀਕ ਹੈ, ਤੇ ਤੁਸੀਂ ਸੜਕ ਤੇ ਜਾ ਰਹੇ ਹੋ, ਉਹਨੇ ਤੁਹਾਡੇ ਤੇ ਕੋਈ ਛਿੱਟਾ ਪਾਤਾ, ਠੀਕ ਹੈ, ਹੁਣ ਤੁਸੀਂ ਕੀ ਕਰੋਗੇ ਵੀ ਮੈਂ ਵੀ ਆ ਗਿਆ ਦੁਬਾਰੇ ਤੇਰੇ ਨਾਲ ਉਸੇ ਟੋਏ 'ਚ, ਠੀਕ, ਮੈਂ ਵੀ ਤੈਨੂੰ ਉਨਾ ਹੀ ਲਬੇੜ ਕੇ ਜਾਊਂ। ਉਹ ਤਾਂ ਪਹਿਲਾਂ ਹੀ ਲਿਬੜਿਆ ਹੋਇਆ, ਤੁਸੀਂ ਉਹਨੂੰ ਹੋਰ ਕਿੰਨਾ ਕੁ ਲਬੇੜ ਲਓਗੇ? ਮਤਲਬ ਹੋਊਗਾ ਕੀ ਵੀ ਤੁਹਾਡੇ ਤੇ ਜਿਹੜਾ ਇੱਕ ਛਿੱਟਾ ਪਿਆ ਹੋਇਆ, ਫਿਰ ਤੁਸੀਂ ਪੂਰੇ ਹੀ ਲੱਥ-ਪੱਥ ਹੋ ਜਾਓਗੇ ਚਿੱਕੜ ਦੇ ਵਿੱਚ। ਇਸ ਤੋਂ ਬੈਟਰ ਹੈ ਕਿ ਤੁਸੀਂ ਆਪਣੇ ਆਪ ਨੂੰ ਉੱਥੋਂ ਬਚਾ ਕੇ ਲੰਘ ਜਾਓ, ਠੀਕ ਹੈ। ਜਦੋਂ ਤੁਸੀਂ ਸਥਿਤੀਆਂ ਬਦਲ ਨਹੀਂ ਸਕਦੇ, ਤਾਂ ਉਦੋਂ ਉਹਨਾਂ ਸਥਿਤੀਆਂ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਕਿਵੇਂ ਪ੍ਰੋਟੈਕਟ ਕਰਨਾ ਹੈ, ਕਿਵੇਂ ਸੁਰੱਖਿਅਤ ਰੱਖਣਾ ਹੈ, ਇਹ ਸਿੱਖਣਾ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ। ਦੂਜੀ ਗੱਲ, ਸਥਿਤੀਆਂ ਬਦਲ ਜਾਂਦੀਆਂ। ਹਰ ਬੰਦਾ ਜਿਹੜਾ ਹੈ ਨਾ, ਉਹ ਜ਼ੀਰੋ ਤੋਂ ਹੀ ਸ਼ੁਰੂ ਕਰਦਾ ਹੈ ਜ਼ਿੰਦਗੀ ਦੇ ਵਿੱਚ। ਜ਼ਿੰਦਗੀ 'ਚ ਕਿਸੇ ਨੂੰ ਕਦੇ ਵੀ ਕੁਝ ਵੀ ਸੌਖਾ ਨਹੀਂ ਮਿਲਦਾ। ਹਰ ਬੰਦੇ ਨੇ ਨਾ ਜ਼ਿੰਦਗੀ ਜ਼ੀਰੋ ਤੋਂ ਹੀ ਸ਼ੁਰੂ ਕੀਤੀ ਹੁੰਦੀ ਹੈ, ਚਾਹੇ ਉਹ ਮੈਂ ਵੀ ਹੋਵਾਂ। ਮਤਲਬ ਮੈਂ ਇਹ ਗੱਲ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਮੇਰੇ ਕੋਲ ਤਾਂ ਜ਼ੀਰੋ ਵੀ ਆਪਣੀ ਨਹੀਂ ਸੀ। ਜਿਸ ਵੇਲੇ ਮੈਂ ਮਤਲਬ ਸ਼ੁਰੂ ਕੀਤਾ ਦੁਬਾਰਾ ਤੋਂ ਆਪਣੇ ਆਪ ਨੂੰ ਸਟੈਂਡ ਕਰਨਾ, ਮੇਰੇ ਕੋਲ ਜ਼ੀਰੋ ਵੀ ਆਪਣੀ ਨਹੀਂ ਸੀ। ਮੈਨੂੰ ਉਹ ਵੀ ਕਿਸੇ ਨੇ ਕਿਹਾ ਸੀ ਵੀ ਲੈ ਕਰਤਾ ਤੈਨੂੰ ਜ਼ੀਰੋ, ਤੇ ਮੈਂ ਉਸ ਜ਼ੀਰੋ ਨੂੰ ਐਕਸੈਪਟ ਕਰ ਲਿਆ ਕਿ ਹਾਂ ਵੀ ਮੈਨੂੰ ਹੁਣ ਜੇ ਇਹ ਚੀਜ਼ ਮਿਲੀ ਹੈ ਨਾ, ਤਾਂ ਮੈਂ ਇਹਨਾਂ ਸਥਿਤੀਆਂ ਨੂੰ ਬਦਲੂੰਗੀ। ਆਪਣੇ ਆਪ ਦੇ ਉੱਤੇ ਯਕੀਨ ਰੱਖੋ ਕਿ ਤੁਸੀਂ ਉਹ ਕਰ ਸਕਦੇ ਹੁੰਦੇ ਹੋ, ਕਿਉਂਕਿ ਇੱਕ ਸ਼ਬਦ ਜਿਹੜੇ ਮੈਂ ਬਚਪਨ ਦੇ ਵਿੱਚ ਆਪਣੇ ਡੈਡੀ ਜੀ ਦੇ ਮੂੰਹੋਂ ਸੁਣੇ ਸੀ ਨਾ, ਉਹ ਸ਼ਬਦ ਮੇਰੇ ਇੰਨੇ ਧੁਰ ਅੰਦਰ ਤੱਕ ਲਹੇ ਹੋਏ ਆ। ਮੈਂ ਇਸੇ ਕਰਕੇ ਹਮੇਸ਼ਾ ਮਾਪਿਆਂ ਨੂੰ ਗੁਜ਼ਾਰਿਸ਼ ਕਰਦੀ ਹੁੰਦੀ ਹਾਂ ਕਿ ਕਈ ਵਾਰ ਨਾ ਅਸੀਂ ਘਰਾਂ ਪਰਿਵਾਰਾਂ ਦੀਆਂ ਲੜਾਈਆਂ ਦੇ ਵਿੱਚ ਨਿਆਣਿਆਂ ਨੂੰ ਘੂਰ ਕੇ ਬਹੁਤ ਕੁਝ ਕਹਿ ਦਿੰਦੇ ਹਾਂ, ਕਿਉਂਕਿ ਬੱਚਾ ਤਾਂ ਫਿਰ ਮਾੜੀ ਧਿਰ ਹੁੰਦਾ ਨਾ, ਉਹਨਾਂ ਦੇ ਉੱਤੇ ਤਾਂ ਅਸੀਂ ਕੁਝ ਵੀ ਕਹਿ ਲਈਏ, ਹੈ ਨਾ, ਕਿਸੇ ਦਾ ਵੀ ਗੁੱਸਾ ਕੱਢ ਲਈਏ, ਉਹ ਜਵਾਕ ਨੇ ਕਿਹੜੇ ਸਾਡੇ ਮੂਹਰੇ ਬੋਲਣਾ ਹੁੰਦਾ, ਹੈ ਨਾ। ਮੈਨੂੰ ਮੇਰੇ ਬਚਪਨ ਦੇ ਵਿੱਚ ਨਾ ਮੇਰੇ ਪਿਤਾ ਜੀ ਨੇ ਇੱਕ ਗੱਲ ਕਹੀ ਸੀ, ਉਹ ਗੱਲ ਮੇਰਾ ਉਹਨੇ ਕਦੇ ਹੌਸਲਾ ਨਹੀਂ ਟੁੱਟਣ ਦਿੱਤਾ। ਉਹ ਮੈਨੂੰ ਕਹਿੰਦੇ ਸੀ ਕਿ ਤੂੰ ਨਾ ਮੇਰਾ ਚੰਨ ਪੁੱਤ ਨਹੀਂ ਹੈਗਾ, ਤੂੰ ਮੇਰਾ ਤਾਰਾ ਏ। ਹਰੇਕ ਮਾਪਾ ਨਾ ਆਪਣੇ ਬੱਚੇ ਨੂੰ ਕੋਈ ਨਾ ਕੋਈ ਗੱਲ ਜਿਹੜੀ ਬਹੁਤ ਸੋਹਣੀ ਹੁੰਦੀ ਹੈ ਨਾ ਪਿਆਰ ਦੇ ਵਿੱਚ, ਉਹ ਕਹਿੰਦੇ ਹੁੰਦੇ ਆ। ਤੇ ਮੈਨੂੰ ਜਿਹੜੀ ਗੱਲ ਕਹੀ ਸੀ ਨਾ, ਉਹ ਇਹ ਕਹੀ ਗਈ ਸੀ ਕਿ ਤੂੰ ਮੇਰਾ ਚੰਨ ਨਹੀਂ ਹੈਗਾ, ਤੂੰ ਮੇਰਾ ਤਾਰਾ ਏ। ਉਹ ਕਹਿੰਦੇ ਸੀ ਚੰਨ ਤਾਂ ਅੱਧਾ ਮਹੀਨਾ ਹੁੰਦਾ, ਅੱਧਾ ਮਹੀਨਾ ਹੁੰਦਾ ਨਹੀਂ, ਮੱਸਿਆ ਦੇ ਵਿੱਚ ਚੰਦ ਹੁੰਦਾ ਨਹੀਂ, ਹਨਾ। ਤਾਂ ਉਹ ਕਹਿੰਦੇ ਸੀ ਕਿ ਤਾਰਾ, ਫਿਰ ਮੈਂ ਕਿਹਾ ਵੀ ਕਈ ਵਾਰ ਤਾਂ ਬੱਦਲਵਾਈ ਦੇ ਵਿੱਚ ਤਾਰੇ ਵੀ ਨਹੀਂ ਹੁੰਦੇ। ਹੁਣ ਇਹ ਸ਼ਬਦ ਮੈਂ ਮਤਲਬ ਉਸ ਵੇਲੇ ਜਿਹੜਾ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਸੀ, ਮੈਨੂੰ ਇਹ ਵੀ ਯਾਦ ਹੈ ਹਾਲੇ ਤੱਕ, ਹਨਾ। ਉਹ ਕਹਿੰਦੇ ਸੀ ਕਿ ਤਾਰੇ ਬੇਸ਼ੱਕ ਹੋਣ ਨਾ ਹੋਣ, ਪਰ ਤਾਰੇ ਦੀ ਇੱਕ ਖਾਸੀਅਤ ਹੈ ਕਿ ਤਾਰਾ ਜੇ ਅਸਮਾਨ ਤੋਂ ਟੁੱਟ ਵੀ ਜਾਵੇ ਨਾ, ਤਾਂ ਜ਼ਮੀਨ ਤੇ ਨਹੀਂ ਡਿੱਗਦਾ, ਉਹ ਰਾਖ ਹੋ ਜਾਏਗਾ, ਪਰ ਕਿਸੇ ਦੇ ਹੱਥ ਨਹੀਂ ਲੱਗਦਾ।
ਇਹ ਚੀਜ਼ ਜਿਹੜੀ ਹੈ ਨਾ, ਹੁਣ ਜੇ ਅਸੀਂ ਇਹਨੂੰ ਸਾਇੰਟੀਫਿਕ ਵੇ ਦੇ ਵਿੱਚ ਸੋਚੀਏ ਤਾਂ ਇਹਦੇ ਪਿੱਛੇ ਤਾਂ ਬਹੁਤ ਸਾਰੀਆਂ ਕਹਾਣੀਆਂ, ਪਰ ਜੇ ਇਹਨੂੰ ਸਮਝਣ ਦੇ ਭਾਵ ਤੋਂ ਅਸੀਂ ਇਹਦੀ ਗੱਲ ਕਰੀਏ, ਹੈ ਨਾ, ਤਾਂ ਇਹ ਬਹੁਤ ਵੱਡੀ ਇੱਕ ਸਿੱਖਿਆ ਹੈ ਜਿਹੜੀ ਮੈਂ ਉਸ ਵੇਲੇ ਸਮਝ ਲਈ ਸੀ ਕਿ ਸਥਿਤੀਆਂ ਕੁਝ ਵੀ ਹੋਣ, ਮੈਂ ਹਾਰਨਾ ਨਹੀਂ। ਤੁਸੀਂ ਜੇ ਇਹ ਸੋਚ ਲਓਗੇ ਨਾ ਵੀ ਤੁਸੀਂ ਹਾਰ ਨਹੀਂ ਮੰਨਣੀ, ਤੁਹਾਨੂੰ ਕੋਈ ਨਹੀਂ ਹਰਾ ਸਕਦਾ। ਤੁਸੀਂ ਇਸ ਵੇਲੇ ਪਰੇਸ਼ਾਨ ਪਤਾ ਕਿਉਂ ਹੋ ਰਹੇ ਹੋ? ਕਿਉਂਕਿ ਤੁਹਾਡੇ ਮਨ ਦੇ ਉੱਤੇ ਇੱਕ ਰੀਲ ਚੜ੍ਹੀ ਹੋਈ ਹੈ ਵੀ ਇਹ ਬੰਦੇ ਮੈਨੂੰ ਤੰਗ ਕਰ ਰਹੇ ਨੇ, ਇਹਨਾਂ ਨੇ ਮੈਨੂੰ ਤੰਗ ਕੀਤਾ ਹੋਇਆ। ਠੀਕ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਆ। ਉਹ ਕਹਾਣੀ ਜਿਹੜੀ ਹੈ ਨਾ, ਤੁਹਾਡੀ ਸਥਿਤੀਆਂ ਨੂੰ ਸਮਝਣ ਦੇ ਵਿੱਚ ਮਦਦ ਕਰੂਗੀ। ਇੱਕ ਵਾਰ ਨਾ ਇੱਕ ਬੰਦਾ ਬਹੁਤ ਦੁਖੀ ਸੀ ਤੇ ਇੰਨਾ ਦੁਖੀ ਵੀ ਉਹਦਾ ਦਿਲ ਕਰਿਆ ਕਰੇ ਵੀ ਮੈਂ ਆਤਮ ਹੱਤਿਆ ਹੀ ਕਰ ਲਾਂ, ਵੀ ਮੈਂ ਬਹੁਤ ਤੰਗ ਆ, ਘਰੇ ਵੜਿਆ ਕਰੇ, ਘਰੇ ਕਲੇਸ਼, ਮਤਲਬ ਹਰ ਥਾਂ ਸਮੱਸਿਆਵਾਂ ਹੀ ਸਮੱਸਿਆਵਾਂ, ਹਨਾ, ਵੀ ਕਰਜ਼ ਵੀ ਚੜ੍ਹਿਆ ਹੋਇਆ ਸੀਗਾ, ਬਹੁਤ ਤੰਗ, ਜ਼ਿੰਦਗੀ ਤੋਂ ਪਰੇਸ਼ਾਨ ਇੰਨਾ। ਤਾਂ ਹੁਣ ਉਹਨੇ ਆਪਣੇ ਕਿਸੇ ਦੋਸਤ ਨਾਲ ਗੱਲ ਕੀਤੀ ਵੀ ਮੈਂ ਕੀ ਕਰਾਂ, ਮੈਂ ਬਹੁਤ ਤੰਗ ਆ। ਉਹਦੇ ਦੋਸਤ ਨੇ ਕਿਹਾ, ਉਹ ਕਹਿੰਦਾ ਵੀ ਤੂੰ ਨਾ ਕਿਸੇ ਸੰਤ ਮਹਾਂਪੁਰਖ ਕੋਲ ਚਲੇ ਜਾ, ਉਹੀ ਤੇਰੀ ਇਸ ਸਮੱਸਿਆ ਦਾ ਹੱਲ ਕਰ ਸਕਦੇ ਨੇ। ਤਾਂ ਹੁਣ ਉਹ ਬੰਦੇ ਦੇ ਮਨ ਦੇ ਵਿੱਚ ਨਾ ਉਹ ਗੱਲ ਘਰ ਕਰ ਗਈ ਵੀ ਕਿਸੇ ਸੰਤ ਫਕੀਰ ਕੋਲ ਹੀ ਮੇਰੀ ਸਮੱਸਿਆ ਦਾ ਹੱਲ ਹੋ ਸਕਦਾ। ਤਾਂ ਉਹਨੇ ਹਰ ਕਿਸੇ ਤੋਂ, ਮਤਲਬ ਜਿਹੜਾ ਵੀ ਉਹਨੂੰ ਕਿਸੇ ਨੇ ਕਹਿ ਦੇਣਾ ਵੀ ਫਲਾਣੀ ਥਾਂ ਕੋਈ ਬਾਬਾ ਏ, ਤੂੰ ਉਸ ਬਾਬੇ ਕੋਲ ਚਲਿਆ ਜਾ, ਹਨਾ, ਉਹ ਫਲਾਣਾ ਬਾਬਾ ਤੇਰੀ ਕੋਈ ਮਦਦ ਕਰ ਦੂਗਾ, ਉਹਨੇ ਉਹ ਸਾਰਾ ਕੁਝ ਕਰਨਾ ਸ਼ੁਰੂ ਕੀਤਾ। ਉਹਦੇ ਨਾਲ ਕੀ ਹੋਇਆ, ਮਤਲਬ ਕਿਸੇ ਨੇ ਕਹਿ ਦੇਣਾ ਵੀ ਫਲਾਣਾ ਹਵਨ ਕਰ ਦੇ, ਫਲਾਣਾ ਟੂਣਾ ਕਰ ਲੈ। ਮਤਲਬ ਜਦੋਂ ਬੰਦਾ ਦੁਖੀ ਹੁੰਦਾ ਹੈ ਨਾ, ਉਹ ਹਰ ਹੱਦ ਤੱਕ, ਮੈਂ ਅਕਸਰ ਲੋਕਾਂ ਨੂੰ ਦੇਖਿਆ ਜਾਂਦੇ ਹੋਏ, ਕਿਉਂਕਿ ਅਗਲੇ ਨੂੰ ਹੁੰਦਾ ਵੀ ਮੈਂ ਆਪਣੀਆਂ ਸਥਿਤੀਆਂ ਬਦਲ ਲਾਂ। ਤਾਂ ਉਹਨੇ ਉਹ ਸਾਰੀਆਂ ਸਥਿਤੀਆਂ ਬਦਲਣ ਦੀ ਕੋਸ਼ਿਸ਼ ਕੀਤੀ ਤੇ ਫਿਰ ਕੀ ਹੋਇਆ ਕਿ ਹੁਣ ਜੇਬ ਹੋਰ ਵੀ ਖਾਲੀ ਹੁੰਦੀ ਗਈ, ਕਿਉਂਕਿ ਕਿਸੇ ਨੇ ਕਿੰਨੇ ਪੈਸੇ ਠੱਗ ਲਏ, ਕਿਸੇ ਨੇ ਕਿੰਨੇ ਪੈਸੇ। ਇੱਕ ਦਿਨ ਉਹਨੂੰ ਸੱਚੀ ਕੋਈ ਸੰਤ ਫਕੀਰ ਮਿਲ ਗਿਆ, ਮਤਲਬ ਜਿਹੜਾ ਸੱਚੀ ਕੋਈ ਪਹੁੰਚੀ ਹੋਈ ਕਰਨੀ ਵਾਲਾ ਸੀਗਾ। ਉਹ ਆਪਣੀ ਸਮਾਧੀ ਦੇ ਵਿੱਚ ਬੈਠੇ ਸੀ ਤੇ ਜਦੋਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਤਾਂ ਦੇਖਿਆ ਕਿ ਇੱਕ ਬੰਦਾ ਨਾ ਬਹੁਤ ਨਿਰਾਸ਼ ਜਿਹਾ ਉਹਨਾਂ ਦੇ ਸਾਹਮਣੇ ਬੈਠਾ ਹੈ। ਉਹਨਾਂ ਨੇ ਕਿਹਾ ਕਿ ਵੀ ਹਾਂ ਵੀ ਤੂੰ ਇੱਥੇ ਕਿਉਂ ਆਇਆ? ਉਹ ਕਹਿੰਦਾ ਵੀ ਮੈਂ ਬੜਾ ਤੰਗ ਆ ਆਪਣੀ ਜ਼ਿੰਦਗੀ ਤੋਂ ਤੇ ਮੈਨੂੰ ਮਤਲਬ ਸੁੱਖ ਚਾਹੀਦਾ ਜ਼ਿੰਦਗੀ ਦੇ ਵਿੱਚ। ਉਹ ਕਹਿੰਦੇ ਵੀ ਤੂੰ ਸੁੱਖ ਲਈ ਕੀ ਕਰ ਸਕਦਾ? ਕਹਿੰਦਾ ਵੀ ਮੈਂ ਸਭ ਕੁਝ ਕਰ ਲੂੰਗਾ, ਤੁਸੀਂ ਕਹੋਗੇ ਨਾ ਵੀ ਅੱਗ ਤੇ ਤੁਰ ਲੈ, ਮੈਂ ਉਹ ਵੀ ਤੁਰ ਲੂੰਗਾ ਕੋਲਿਆਂ ਦੇ ਉੱਤੇ, ਹਨਾ। ਉਹ ਕਹਿੰਦੇ ਵੀ ਇੰਨਾ ਛੋਟਾ ਜਿਹਾ ਕੰਮ ਨਹੀਂ ਮੈਂ ਤੇਤੋਂ ਕਰਾਉਣਾ, ਮੈਂ ਤੈਨੂੰ ਇੱਕ ਮੰਤਰ ਦਿੰਨਾ ਵੀ ਉਹ ਮੰਤਰ ਜਪਣਾ ਬੜਾ ਔਖਾ। ਉਹ ਕਹਿੰਦਾ ਜੀ ਮੈਂ ਕੁਝ ਵੀ ਕਰ ਲੂੰਗਾ, ਮੈਨੂੰ ਜ਼ਿੰਦਗੀ 'ਚ ਸੁੱਖ ਚਾਹੀਦਾ, ਹਨਾ। ਹੁਣ ਉਹ ਸੰਤ ਜਿਹੜੇ ਨੇ ਉਹ ਉਹਨੂੰ ਕਹਿੰਦੇ ਆ ਵੀ ਤੂੰ ਨਾ ਇੱਕੋ ਗੱਲ ਰੱਟਦੇ ਜਾਣਾ, ਇਹ ਮੂੰਹ ਤੋਂ ਨਹੀਂ ਬੋਲਣੀ ਗੱਲ, ਆਪਣੇ ਮਨ ਦੇ ਵਿੱਚ ਵਾਰ-ਵਾਰ ਕਹਿਣੀ ਆ ਵੀ ਮੈਂ ਤਾਂ ਬਹੁਤ ਸੁਖੀ ਆ, ਮੈਂ ਤਾਂ ਬਹੁਤ ਸੁਖੀ ਆ। ਉਹ ਕਹਿੰਦਾ ਵੀ ਇਹ ਤਾਂ ਕੋਈ ਔਖਾ ਕੰਮ ਨਹੀਂ, ਮੈਂ ਇਹ ਕਹਿ ਲੂੰਗਾ। ਉਹ ਕਹਿੰਦੇ ਵੀ ਤੂੰ ਇੱਕ ਹਫ਼ਤਾ ਲਗਾਤਾਰ ਇਹ ਮੰਤਰ ਦਾ ਜਾਪ ਕਰਨਾ ਹੈ ਆਪਣੇ ਮਨ ਦੇ ਵਿੱਚ, ਤੇ ਮਤਲਬ ਪੂਰੇ ਮਨ ਦੇ ਨਾਲ ਕਰਨਾ ਵੀ ਹਾਂ ਮੈਂ ਬਹੁਤ ਸੁਖੀ ਹਾਂ। ਪਰ ਕਹਿੰਦੇ ਕਿ ਜਿਸ ਵੇਲੇ ਤੂੰ ਇਹ ਮੰਤਰ ਦਾ ਜਾਪ ਕਰਨਾ ਨਾ, ਉਸ ਵੇਲੇ ਤੇਰੇ ਮਨ ਦੇ ਵਿੱਚ ਬਾਂਦਰ ਦਾ ਖਿਆਲ ਨਾ ਆਵੇ।
ਉਹ ਬੰਦਾ ਕਹਿੰਦਾ ਜੀ ਵੀ ਇਹ ਤਾਂ ਕੋਈ ਔਖਾ ਕੰਮ ਨਹੀਂ, ਵੀ ਬਾਂਦਰ ਦਾ ਖਿਆਲ ਤਾਂ ਮੈਨੂੰ ਅੱਜ ਤੱਕ ਊਂ ਵੀ ਨਹੀਂ ਆਇਆ, ਵੀ ਕੋਈ ਗੱਲ ਨਹੀਂ, ਮੈਂ ਇਹੀ ਮੰਤਰ ਦਾ ਜਾਪ ਕਰੂੰਗਾ। ਤਾਂ ਹੁਣ ਉਹ ਉੱਥੋਂ ਤੁਰ ਪਿਆ। ਉਹ ਇਹੀ ਕਹਿੰਦਾ ਆਪਣੇ ਮਨ ਦੇ ਵਿੱਚ ਜਾ ਰਿਹਾ ਵੀ ਮੈਂ ਬਹੁਤ ਸੁਖੀ ਹਾਂ, ਮੈਂ ਬਹੁਤ ਸੁਖੀ ਹਾਂ। ਥੋੜੇ ਚਿਰ ਬਾਅਦ ਉਹਦੇ ਮਨ ਦੇ ਵਿੱਚ ਇਹ ਗੱਲ ਆ ਗਈ ਵੀ ਪਰ ਬਾਂਦਰ ਨਾਲ ਐਵੇਂ ਦੀ ਕਿਹੜੀ ਗੱਲ ਜੁੜੀ ਹੋ ਸਕਦੀ ਹੈ ਜਿਹੜਾ ਮੈਨੂੰ ਇਹ ਕਿਹਾ ਗਿਆ ਵੀ ਤੇਰੇ ਮਨ ਦੇ ਵਿੱਚ ਬਾਂਦਰ ਦਾ ਖਿਆਲ ਨਾ ਆਵੇ। ਤਾਂ ਉਹਨੇ ਬਾਂਦਰ ਬਾਰੇ ਸੋਚਣਾ ਸ਼ੁਰੂ ਕਰਤਾ। ਫਿਰ ਥੋੜਾ ਚਿਰ ਰੁਕਿਆ, ਉਹਨੇ ਕਿਹਾ ਵੀ ਨਹੀਂ ਨਹੀਂ, ਮੈਨੂੰ ਇਹ ਕਿਹਾ ਗਿਆ ਵੀ ਬਾਂਦਰ ਦਾ ਖਿਆਲ ਤੇਰੇ ਮਨ ਦੇ ਵਿੱਚ ਨਾ ਆਵੇ, ਤਾਂ ਮੈਂ ਇਹਦੇ ਬਾਰੇ ਨਹੀਂ ਸੋਚਣਾ। ਤਾਂ ਹੁਣ ਕੀ ਹੋਇਆ, ਉਹ ਮਤਲਬ ਘਰੇ ਪਹੁੰਚਿਆ ਹਨਾ, ਘਰੇ ਉਹਨੇ ਜਾ ਕੇ ਕਿਹਾ ਵੀ ਧਿਆਨ ਰੱਖੋ, ਇੱਥੇ ਕੋਈ ਬਾਂਦਰ ਨਾ ਆਵੇ। ਘਰ ਦੇ ਹੈਰਾਨ ਹੋ ਗਏ ਵੀ ਇਹ ਮਤਲਬ ਅੱਜ ਤੱਕ ਤਾਂ ਕੋਈ ਐਵੇਂ ਦੀ ਵੀ ਜਿਸ ਇਲਾਕੇ 'ਚ ਅਸੀਂ ਰਹਿੰਦੇ ਹਾਂ ਇੱਥੇ ਕਦੇ ਕੋਈ ਐਵੇਂ ਵੀ ਨਹੀਂ ਵੀ ਬਾਂਦਰ ਬਹੁਤ ਆਉਂਦੇ ਨੇ, ਇਹਨੇ ਐਵੇਂ ਕਿਉਂ ਕਿਹਾ। ਤਾਂ ਹੁਣ ਉਹ ਬੰਦਾ ਬਹੁਤ ਤੰਗ ਹੋ ਗਿਆ, ਮਤਲਬ ਉਹਨੂੰ ਹਰ ਥਾਂ ਤੇ ਬਾਂਦਰ ਹੀ ਬਾਂਦਰ ਨਜ਼ਰ ਆਉਣ ਲੱਗ ਗਏ ਹਨਾ। ਸੁਪਨਾ ਵੀ ਬਾਂਦਰ ਦਾ ਆਇਆ ਰਾਤ ਨੂੰ। ਉਹ ਅਗਲੇ ਦਿਨ ਜਦੋਂ ਫਿਰ ਡੇਰੇ ਤੇ ਪਹੁੰਚਿਆ ਤਾਂ ਉਹਨੇ ਕਿਹਾ ਸੰਤ ਮਹਾਂਪੁਰਖ ਨੂੰ ਕਿ ਮੈਂ ਤਾਂ ਬਹੁਤ ਤੰਗ ਹੋ ਗਿਆ, ਮੈਨੂੰ ਹਰ ਥਾਂ ਬਾਂਦਰ ਹੀ ਬਾਂਦਰ ਨਜ਼ਰ ਆ ਰਹੇ ਨੇ ਜਦ ਤੋਂ ਤੁਸੀਂ ਕਿਹਾ, ਇਸ ਤੋਂ ਪਹਿਲਾਂ ਮੈਨੂੰ ਕਦੇ ਵੀ ਬਾਂਦਰ ਦਾ ਖਿਆਲ ਨਹੀਂ ਸੀ ਆਇਆ। ਤਾਂ ਉਹ ਕਹਿੰਦਾ ਕਿ ਮੈਨੂੰ ਤਾਂ ਹੁਣ ਵੀ ਤੁਹਾਡੇ ਨਾਲ ਗੱਲ ਕਰਦੇ ਹੋਏ ਵੀ ਨਾ ਤੁਹਾਡੇ ਪਿੱਛੇ ਦਰਖਤ ਤੇ ਇੱਕ ਬਾਂਦਰ ਬੈਠਾ ਹੋਇਆ ਨਜ਼ਰ ਆ ਰਿਹਾ ਹੈ। ਉਹ ਜਿਹੜੇ ਸੰਤ ਸੀ ਨਾ, ਉਹ ਕਹਿੰਦੇ ਕਿ ਮੈਂ ਤੈਨੂੰ ਇਹੀ ਚੀਜ਼ ਸਮਝਾਉਣੀ ਚਾਹੁੰਦਾ ਸੀ ਕਿ ਅਸੀਂ ਜਿਸ ਚੀਜ਼ ਤੋਂ ਜਿੰਨਾ ਦੂਰ ਭੱਜਦੇ ਆ ਨਾ, ਉਹ ਚੀਜ਼ ਓਨੀ ਹੀ ਸਾਡੇ ਅੰਦਰ ਡੂੰਘੀ ਉਤਰਦੀ ਜਾਂਦੀ ਹੈ। ਤੁਸੀਂ ਜਿੰਨਾ ਚਿਰ, ਮੈਂ ਤੁਹਾਡੇ ਨਾਲ ਇਹ ਕਹਾਣੀ ਕਿਉਂ ਸਾਂਝੀ ਕੀਤੀ ਹੈ, ਮੈਂ ਆਪਣੇ ਬਚਪਨ 'ਚ ਨਾ ਆਪਣੇ ਦਾਦੀ ਜੀ ਤੋਂ ਸੁਣੀ ਸੀ। ਇਹ ਕਹਾਣੀ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਜਦੋਂ ਤੱਕ ਅਸੀਂ ਇਹ ਸੋਚਦੇ ਹਾਂ ਨਾ ਵੀ ਅਸੀਂ ਬਹੁਤ ਤੰਗ ਆ, ਸਾਨੂੰ ਕੋਈ ਤੰਗ ਕਰ ਰਿਹਾ ਹੈ, ਓਨਾ ਚਿਰ ਫਿਰ ਅਸੀਂ ਤੰਗ ਹੀ ਹੋਵਾਂਗੇ। ਤੰਗ ਹੋਣਾ ਬੰਦ ਕਰ ਦਿਓ, ਦੂਜਿਆਂ ਤੋਂ ਉਹਨਾਂ ਦੀਆਂ ਮਤਲਬ ਗੱਲਾਂ ਨੂੰ ਗੌਲਣਾ ਬੰਦ ਕਰ ਦਿਓ। ਜਿੱਥੇ ਤੁਸੀਂ ਕੁਛ ਨਹੀਂ ਨਾ ਕਰ ਸਕਦੇ, ਉੱਥੇ ਚੀਜ਼ਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਸਥਿਤੀਆਂ ਬਦਲ ਨਹੀਂ ਸਕਦੇ, ਉਦੋਂ ਬਦਲਣ ਦੇ ਲਈ ਯਤਨਸ਼ੀਲ ਤਾਂ ਹਮੇਸ਼ਾ ਰਹੋ। ਕਦੇ ਵੀ ਹਾਰ ਨਾ ਮੰਨੋ। ਜ਼ਿੰਦਗੀ ਕਦੇ ਵੀ ਕਿਤਿਓਂ ਵੀ ਦੁਬਾਰੇ ਸ਼ੁਰੂ ਕੀਤੀ ਜਾ ਸਕਦੀ ਹੈ। ਜ਼ਿੰਦਗੀ ਦੀ ਕਦੇ ਕੋਈ ਹੱਦ ਨਹੀਂ ਹੁੰਦੀ, ਸਿਵਾਏ ਉਹਨਾਂ ਹੱਦਾਂ ਦੇ ਜਿਹੜੀਆਂ ਅਸੀਂ ਆਪ ਬਣਾਉਂਦੇ ਹਾਂ। ਕਦੇ ਵੀ ਜ਼ਿੰਦਗੀ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਸਕਦੀ ਹੈ। ਮੈਂ ਮਤਲਬ ਇੱਕ ਟਾਈਮ ਉਹ ਸੀ ਕਿ ਮੈਂ ਬਹੁਤ ਅੱਛੇ ਸੈਲਰੀ ਪੈਕੇਜ ਦੀ ਜਿਹੜੀ ਜੌਬ ਹੈ ਹਨਾ, ਉਹ ਛੱਡੀ ਸੀ ਦਿੱਲੀ ਦੇ ਵਿੱਚ, ਤੇ ਮੈਂ ਬਿਲਕੁਲ ਜ਼ੀਰੋ ਤੇ ਆ ਗਈ ਸੀ। ਇੰਨੀਆਂ ਕੰਡੀਸ਼ਨਸ ਖਰਾਬ ਹੋ ਗਈਆਂ ਸੀ ਕਿ ਮੈਨੂੰ ਲੱਗਦਾ ਸੀ ਕਿ ਇਹ ਹੁਣ ਮਤਲਬ ਐਂਡ ਹੈ, ਇਸ ਤੋਂ ਬਦਤਰ ਜ਼ਿੰਦਗੀ ਦੇ ਵਿੱਚ ਹੋਰ ਕੁਝ ਨਹੀਂ ਹੋ ਸਕਦਾ। ਤਾਂ ਉਹ ਸਥਿਤੀਆਂ ਵੀ ਨਹੀਂ ਰਹੀਆਂ, ਕਿਉਂਕਿ ਮਨ ਦੇ ਵਿੱਚ ਇੱਕ ਉਹ ਚੀਜ਼ ਸੀ ਨਾ ਕਿ ਕਿਹਾ ਗਿਆ ਸੀ ਬਚਪਨ ਦੇ ਵਿੱਚ ਵੀ ਨਹੀਂ, ਵੀ ਤੂੰ ਚੰਨ ਨਹੀਂ, ਤੂੰ ਤਾਰਾ ਏਂ, ਤੂੰ ਧਰਤੀ ਤੇ ਨਹੀਂ ਆ ਸਕਦਾ, ਹਨਾ। ਮਤਲਬ ਉਹ ਚੀਜ਼ ਤੁਸੀਂ ਆਪਣੇ ਆਪ ਨੂੰ ਸਮਝਾ ਲਓ ਵੀ ਤੁਸੀਂ ਹਾਰ ਨਹੀਂ ਮੰਨਣੀ।
ਤੁਸੀਂ ਚੀਜ਼ਾਂ ਨੂੰ ਬਦਲ ਲਓਗੇ ਦੁਬਾਰਾ। ਤਾਂ ਮੈਂ ਇੱਕ ਬਹੁਤ ਟਾਈਮ ਪੈ ਗਿਆ ਸੀ ਉਸ ਚੀਜ਼ ਦੇ ਵਿੱਚ, ਪਰ ਮੈਂ ਦੁਬਾਰਾ ਤੋਂ ਸ਼ੁਰੂਆਤ ਕੀਤੀ। ਮੈਂ ਕਿਹਾ ਨਾ ਕਿ ਮੇਰੇ ਕੋਲ ਜ਼ੀਰੋ ਵੀ ਆਪਣੀ ਨਹੀਂ ਸੀ, ਤੇ ਮੈਂ ਜਿਹੜੀ ਵੀ ਗੱਲ ਕਰਦੀ ਹਾਂ, ਉਹ ਬਹੁਤ ਪ੍ਰੈਕਟੀਕਲ ਹੁੰਦੀਆਂ ਨੇ ਗੱਲਾਂ, ਬਹੁਤ ਪ੍ਰੈਕਟੀਕਲ ਬੇਸ ਤੇ ਮੈਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਹੈ ਉਹ ਸਾਂਝੀਆਂ ਕਰਦੀ ਹਾਂ ਕਿ ਅਸੰਭਵ ਕੁਝ ਵੀ ਨਹੀਂ ਹੁੰਦਾ। ਅਸੀਂ ਜਿੰਨਾ ਸਥਿਤੀਆਂ ਤੋਂ ਭੱਜਣਾ ਸ਼ੁਰੂ ਕਰਦੇ ਹਾਂ ਨਾ, ਉਨਾ ਸਥਿਤੀਆਂ ਸਾਡੇ ਤੇ ਹਾਵੀ ਹੁੰਦੀਆਂ ਜਾਂਦੀਆਂ। ਜਿਹੜੀ ਚੀਜ਼ ਤੋਂ ਤੁਹਾਨੂੰ ਬਹੁਤ ਜ਼ਿਆਦਾ ਡਰ ਲੱਗਦਾ ਨਾ, ਉਹ ਚੀਜ਼ ਸਭ ਤੋਂ ਪਹਿਲਾਂ ਕਰਨੀ ਸ਼ੁਰੂ ਕਰੋ, ਕਿਉਂਕਿ ਜਦੋਂ ਅਸੀਂ ਚੀਜ਼ਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ, ਉਦੋਂ ਡਰ ਲੱਗਣਾ ਖਤਮ ਹੋ ਜਾਂਦਾ ਹੈ। ਤੇ ਦੂਜੀ ਗੱਲ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਸਥਿਤੀਆਂ ਜਿੰਨੀਆਂ ਵੀ ਬਦ ਤੋਂ ਬਦਤਰ ਹੋਣ, ਇਹ ਇੱਕ ਦਿਨ ਬਦਲ ਹੀ ਜਾਣੀਆਂ ਹੁੰਦੀਆਂ। ਜਿਹੜੀਆਂ ਚੀਜ਼ਾਂ ਦੇ ਨਾਲ, ਮਤਲਬ ਜੇ ਤੁਹਾਡਾ ਕਿਸੇ ਨਾਲ ਕੋਈ ਜਿੱਦ ਬਹਿਸ ਵੀ ਹੋ ਗਈ ਨਾ, ਤਾਂ ਇੰਨਾ ਕੁ ਮਤਲਬ ਲਹਿਜਾ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਜ਼ਰੂਰ ਰੱਖਿਓ ਕਿ ਸਥਿਤੀਆਂ ਠੀਕ ਹੋ ਸਕਦੀਆਂ, ਦੁਬਾਰੇ ਤੁਹਾਡਾ ਉਹਨਾਂ ਲੋਕਾਂ ਦੇ ਨਾਲ ਮਤਲਬ ਤੁਹਾਨੂੰ ਸਹਿਚਾਰ ਰੱਖਣਾ ਪੈ ਸਕਦਾ ਹੈ। ਤੁਸੀਂ ਆਪਣੇ ਵੱਲੋਂ, ਜ਼ੁਬਾਨ ਵੱਲੋਂ ਜਾਂ ਕਰਨੀ ਵੱਲੋਂ ਕਦੇ ਸ਼ਰਮਿੰਦਾ ਨਹੀਂ ਹੋਣੇ ਚਾਹੀਦੇ, ਹੈ ਨਾ। ਇੰਨੀਆਂ ਕੁ ਸਥਿਤੀਆਂ ਤੁਸੀਂ ਆਪਣੇ ਆਪ ਲਈ ਠੀਕ ਰੱਖਣੀਆਂ ਹੁੰਦੀਆਂ। ਮੈਂ ਮਤਲਬ ਉਸ ਤਰ੍ਹਾਂ ਦਾ ਟਾਈਮ ਦੇਖਿਆ ਹੋਇਆ ਕਿ ਹਰ ਰੋਜ਼ ਨਵੇਂ ਨਿਯਮ ਬਣਦੇ ਸੀ ਮੇਰੇ ਲਈ ਖਾਸ ਤੌਰ ਤੇ, ਤੇ ਕਿ ਇੱਕ ਦਿਨ ਜੇ ਮੈਨੂੰ ਕਿਸੇ ਨੇ ਕਿਹਾ ਕਿ ਅੱਜ ਰਿਮੋਟ ਇਸ ਥਾਂ ਤੇ ਰੱਖਣਾ ਤੇ ਅਗਲੇ ਦਿਨ ਜੇ ਮੈਂ ਉਸੇ ਥਾਂ ਤੇ ਰੱਖਿਆ ਰਿਮੋਟ, ਤਾਂ ਉਹ ਜਗ੍ਹਾ ਬਦਲੀ ਜਾਂਦੀ ਸੀ ਕਿ ਨਹੀਂ, ਤੂੰ ਅੱਜ ਤੋਂ ਇਸ ਥਾਂ ਤੇ ਰੱਖੇਂਗੀ। ਪਰ ਮੈਂ ਹਾਰ ਨਹੀਂ ਮੰਨੀ, ਆਪਣੀਆਂ ਸਥਿਤੀਆਂ ਬਦਲੀਆਂ। ਤੁਸੀਂ ਵੀ ਬਦਲ ਸਕਦੇ ਹੋ, ਬਸ ਆਪਣੇ ਏਮ ਦੇ ਉੱਤੇ ਫੋਕਸ ਕਰੋ। ਮੈਂ ਨਾ ਥੋੜੇ ਦਿਨ ਪਹਿਲਾਂ ਹੀ ਇੱਕ ਨਵੀਂ ਗੱਲ ਜਿਹੜੀ ਹੈ ਨਾ, ਉਹ ਸਿੱਖੀ ਹੈ, ਸਮਝੀ ਹੈ ਇਹ ਗੱਲ, ਤੇ ਇਹ ਗੱਲ ਬਹੁਤ ਜ਼ਰੂਰੀ ਹੈ ਸਮਝਣੀ, ਹੈ ਨਾ। ਉਹ ਬਹੁਤ ਸੋਹਣੀ ਗੱਲ ਹੈ। ਉਹ ਗੱਲ ਇਹ ਹੈ ਕਿ ਕਹਿੰਦੇ ਕਦੇ ਵੀ ਕਿਸੇ ਨੂੰ ਨਾ ਕਿਸੇ ਵੀ ਸਥਿਤੀ ਦੇ ਵਿੱਚ ਰਿਐਕਟ ਨਾ ਕਰੋ ਬਹੁਤਾ ਛੇਤੀ, ਜਦੋਂ ਤੱਕ ਤੁਹਾਡੀਆਂ ਸਥਿਤੀਆਂ ਬਹੁਤ ਬਿਹਤਰ ਨਹੀਂ ਹੈਗੀਆਂ। ਲੋਕਾਂ ਨੂੰ ਜਵਾਬ ਉਦੋਂ ਦਿਓ ਜਦੋਂ ਲੋਕ ਤੁਹਾਡੇ ਤੱਕ ਅਪਰੋਚ ਹੀ ਨਹੀਂ ਕਰ ਸਕਦੇ। ਜਦੋਂ ਤੁਸੀਂ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਨਾ, ਉਸ ਵੇਲੇ ਲੋਕਾਂ ਨੂੰ ਜਵਾਬ ਦਿਓ, ਕਿਉਂਕਿ ਉਸ ਵੇਲੇ ਲੋਕ ਤੁਹਾਡੇ ਤੋਂ ਸਵਾਲ ਕਰਨ ਤੋਂ ਵੀ ਡਰਦੇ ਨੇ। ਉਸ ਤੋਂ ਪਹਿਲਾਂ ਕਿਸੇ ਨੂੰ ਵੀ ਕੋਈ ਜਵਾਬ ਨਾ ਦਿਓ, ਜ਼ਰੂਰਤ ਨਹੀਂ ਹੈਗੀ ਤੁਹਾਨੂੰ ਕਿਸੇ ਨੂੰ ਜਵਾਬ ਦੇਣ ਦੀ। ਇੱਕ ਸਮੇਂ ਤੋਂ ਬਾਅਦ ਲੋਕਾਂ ਨੂੰ ਜਿਹੜੇ ਜਵਾਬ ਹੈ ਉਹ ਆਪਣੇ ਆਪ ਮਿਲਣੇ ਸ਼ੁਰੂ ਹੋ ਜਾਂਦੇ ਆ, ਤੇ ਜਦੋਂ ਜਵਾਬ ਮਿਲਣੇ ਸ਼ੁਰੂ ਹੋ ਗਏ ਨਾ, ਲੋਕਾਂ ਦਾ ਤੁਹਾਡੇ ਲਈ ਨਜ਼ਰੀਆ ਸਭ ਕੁਝ ਬਦਲ ਜਾਂਦਾ ਹੈ। ਜਦੋਂ ਉਹੀ ਲੋਕ ਜਿਹੜੇ ਤੁਹਾਡੇ ਨਾਲ ਕਦੇ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੇ, ਹਨਾ, ਬੋਲਿਆ ਮਤਲਬ ਬੁਲਾਏ ਤੋਂ ਨਹੀਂ ਸੀ ਬੋਲਦੇ, ਤੁਹਾਨੂੰ ਵੇਖ ਕੇ ਬੂਹੇ ਬੰਦ ਕੀਤੇ ਜਾਂਦੇ ਨੇ। ਉਹ ਸਮਾਂ ਹਰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਵੇਖਦਾ ਹੈ, ਤੇ ਫਿਰ ਉਹਨਾਂ ਸਥਿਤੀਆਂ ਨੂੰ ਮਤਲਬ ਉਹਨਾਂ ਤੋਂ ਸਬਕ ਲੈ ਲਓ, ਸਮਝ ਲਓ ਉਹਨਾਂ ਸਥਿਤੀਆਂ ਤੋਂ ਕਿ ਮੈਂ ਬਦਲ ਲੂੰਗਾ ਆਪਣੀਆਂ ਸਥਿਤੀਆਂ, ਕਿਉਂਕਿ ਸਮੇਂ ਦੀ ਇੱਕ ਖਾਸੀਅਤ ਹੈ। ਇਹ ਗੱਲ ਮੈਂ ਯਕੀਨ ਦੇ ਨਾਲ ਕਹਿੰਦੀ ਹਾਂ, ਸਮੇਂ ਦੀ ਬਹੁਤ ਵੱਡੀ ਖਾਸੀਅਤ ਹੈ, ਸਮਾਂ ਕਦੇ ਵੀ ਇੱਕੋ ਵਰਗਾ ਨਹੀਂ ਰਹਿੰਦਾ, ਸਥਿਤੀਆਂ ਬਦਲ ਜਾਂਦੀਆਂ।
ਹਰ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ ਮਤਲਬ ਥੋੜਾ ਜਿਹਾ ਟਾਈਮ ਆਉਂਦਾ ਤੇ ਤੁਹਾਡੀ ਰਿਪਲੇਸਮੈਂਟ ਤਿਆਰ ਬੈਠੀ ਹੁੰਦੀ ਹੈ। ਮਤਲਬ ਇਹ ਤੁਸੀਂ ਮੰਨ ਕੇ ਚੱਲੋ ਕਿ ਜੇ ਮਤਲਬ ਅੱਜ ਤੁਹਾਡੇ ਤੇ ਸਮਾਂ ਜਿਹੜਾ ਥੋੜਾ ਜਿਹਾ ਔਖਾ ਹੈ ਨਾ, ਥੋੜਾ ਜਿਹਾ ਕਠਿਨ ਸਮਾਂ ਹੈ, ਕਠਿਨ ਸਥਿਤੀਆਂ ਨੇ, ਇਹ ਬਦਲ ਜਾਣਗੀਆਂ, ਕਿਉਂਕਿ ਸਮਾਂ ਬਦਲਦਾ ਜ਼ਰੂਰ ਹੈ। ਸੋ ਜ਼ਿੰਦਗੀ ਸੌਖੀ ਨਹੀਂ ਮਿਲਦੀ, ਜ਼ਿੰਦਗੀ ਸੌਖੀ ਬਣਾਉਣੀ ਪੈਂਦੀ ਹੈ। ਆਪਣੀ ਜ਼ਿੰਦਗੀ ਨੂੰ ਨਾ ਥੋੜਾ ਜਿਹਾ ਸੌਖਾ ਕਰ ਲਓ, ਸਥਿਤੀਆਂ ਨੂੰ ਇਗਨੋਰ ਕਰਨਾ ਸਿੱਖ ਲਓ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਵੀ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਗੱਲਾਂ ਤੁਹਾਡੇ ਲਈ ਕਿਤੇ ਨਾ ਕਿਤੇ ਜ਼ਰੂਰ ਮਦਦਗਾਰ ਸਾਬਿਤ ਹੋਣਗੀਆਂ। ਇਹ ਬਹੁਤ ਵੱਡੀ ਸੱਚਾਈ ਹੈ ਕਿ ਜਿੰਨਾ ਚਿਰ ਤੱਕ ਅਸੀਂ ਸਥਿਤੀਆਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਜਿਹੜੀ ਚੀਜ਼ ਸਾਨੂੰ ਬਹੁਤ ਤੰਗ ਕਰਦੀ ਹੈ, ਅਸੀਂ ਜਿੰਨਾ ਉਹ ਤੋਂ ਭੱਜਣ ਦੀ ਕੋਸ਼ਿਸ਼ ਕਰਾਂਗੇ, ਉਹ ਚੀਜ਼ ਓਨੀ ਡੂੰਘੀ ਸਾਡੇ ਅੰਦਰ ਲੈ ਜਾਂਦੀ ਹੈ। ਇਗਨੋਰ ਕਰਨਾ ਸ਼ੁਰੂ ਕਰ ਦਿਓ, ਸਥਿਤੀਆਂ ਬਦਲ ਜਾਣਗੀਆਂ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਹੁਣ ਪ੍ਰੋਗਰਾਮ ਦਾ ਵੇਲਾ ਮੁੱਕਦਾ ਜੀ, ਹੁਣ ਦਿਓ ਇਜਾਜ਼ਤ।